ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਅਵਤਾਰ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਚਾਰ ਨਗ, ਚਾਰਾਂ ਦੀ ਵੱਖਰੋ ਵੱਖਰੀ ਡਿਟੇਲ ਹੈ। ਤੇ ਬਾਈ ਦੇ ਨਾਲ ਗੱਲਬਾਤ ਕਰਕੇ ਤੇ ਨਾਲ ਦੀ ਨਾਲ ਆਪਾਂ ਪਸ਼ੂ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ ਵੀਰੇ।
ਆਪਣਾ ਪਿੰਡ ਹੈਗਾ ਗੰਗਾ, ਹਨਾ?
ਹਾਂਜੀ, ਗੰਗਾ ਪਿੰਡ ਹੈ ਜੀ।
ਇਹ ਜਿਹੜਾ ਤੁਹਾਡਾ ਘਰ ਹੈ ਕਿੱਥੇ ਜਾਂ ਕਿਹੜੇ ਰੋਡ ਤੇ ਆਉਂਦਾ ਇਹ?
ਇਹ ਬਾਈ ਢੇਲਵਾਂ ਤੋਂ ਜਿਹੜਾ ਗਿੱਦੜ ਰੋਡ ਆ, ਉਹਦੇ ਉੱਪਰ ਆ ਜਾਂਦਾ ਆਪਣਾ, ਬਠਿੰਡੇ ਨੂੰ ਜਾਂਦਾ।
ਬਠਿੰਡੇ ਨੂੰ ਜਾਂਦਾ।
ਹਾਂਜੀ।
ਹਾਂ, ਜਿਹੜਾ ਗੋਨਿਆਂ ਨੂੰ ਜਾਂਦਾ,
ਹਾਂਜੀ ਹਾਂਜੀ, ਢੇਲਵਾਂ ਮੋੜ ਪੈ ਜਾਂਦਾ।
ਢੇਲਵੇਂ ਵਾਲਾ ਮੋੜ, ਹਨਾ?
ਹਾਂਜੀ।
ਤੇ ਨੇੜੇ ਤੁਹਾਡੇ ਫੈਕਟਰੀ ਕਾਹਦੀ ਹੈ, ਪੈਪਾਂ ਦੀ?
ਇਹ ਪਾਈਪ ਫੈਕਟਰੀ ਆ ਗਈ ਜੀ, ਕੋਲੇ ਵਾਟਰ ਬਾਕਸ ਬਣਿਆ ਪਿਆ ਜੀ।
ਵਾਟਰ ਬਾਕਸ ਵੀ ਆ ਗਿਆ, ਹਨਾ?
ਹਾਂਜੀ।
ਇਹ ਕਿੰਨੇ ਕੁ ਘਰ ਆ ਇੱਥੇ ਤੁਹਾਡੇ ਇਹ?
ਇੱਥੇ ਆਉਣਗੇ ਪੰਦਰਾਂ ਵੀਹ ਘਰ ਆ ਬਾਈ।
ਪੰਦਰਾਂ ਵੀਹ ਘਰ ਆ, ਠੀਕ ਹੈ। ਤੇ ਪਹਿਲੇ ਨੰਬਰ ਤੇ ਆਪਾਂ ਜੇ ਗੱਲ ਕਰੀਏ ਹਨਾ, ਆਹ ਗਾਂ ਦੀ, ਕਿਹੜਾ ਸੂਆ ਜੀ ਪਹਿਲਾਂ ਤਾਂ ਇਹ ਕਿਵੇਂ ਆ?
ਇਹ ਤੀਜਾ ਸੂਆ ਸੂਈ ਜੀ।
ਤੀਜਾ ਸੂਆ ਸੂਈ ਵੀ ਆ, ਠੀਕ ਹੈ।
ਹਾਂਜੀ।
ਕਦੋਂ ਕਦੀ ਸੂਈ ਵੀ ਹੈ?
ਇਹ ਦੋ ਹਫ਼ਤੇ ਹੋ ਗਏ ਬਾਈ।
ਤੇ ਤੋਕੜ ਹੈ, ਠੀਕ ਹੈ।
ਹਾਂਜੀ।
ਬੱਚਾ ਹੈ?
ਨਾ, ਬੱਚਾ ਮਰ ਗਿਆ।
ਕਿੰਨਾ ਕੁ ਦੁੱਧ ਹੈ ਜੀ?
ਤੇਰਾਂ ਲੀਟਰ ਆ ਜੀ।
ਤੋਰੋ ਜੀ ਫਿਰ ਇਹਨੂੰ। ਤੀਜੇ ਸੂਏ ਮਿੱਤਰੋ ਸੂਈ ਵੀ ਹੈ ਤੇ ਤੇਰਾਂ ਲੀਟਰ ਦੁੱਧ ਹੈ ਤੇ ਬਿਨਾਂ ਬੱਚੇ ਤੋਂ ਹੈ, ਤੇ ਥਣਲੇ ਵੀ ਦੀ ਸਾਫ਼ ਹੈ, ਫੇਸ ਕੁਆਲਿਟੀ ਵੀ ਚੰਗੀ ਹੈ, ਕੱਦ ਕਾਠ ਵੀ ਮਿੱਤਰੋ ਸੋਹਣਾ ਹੈ। ਬਸ ਮੋੜ ਲਓ ਜੀ ਬਸ। ਨਾਲ ਦੀ ਨਾਲ ਰੇਟ ਵੀ ਦੱਸ, ਕੀ ਰੇਟ ਕਰਤਾ ਜੀ ਇਹਦਾ ਫਿਰ?
ਇਹ ਬਵੰਜਾ ਹੀ ਦੇ ਦਾਂਗੇ ਜੀ।
ਬਵੰਜਾ ਦੀ, ਬਿਨਾਂ ਬੱਚੇ ਤੋਂ ਹੈ ਜੀ ਤੇ ਤੇਰਾਂ ਕਿਲੋ ਦੁੱਧ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਹਾਂਜੀ, ਹੁਣ ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਛੋਟੇ ਕੱਦ ਵਾਲੀ ਜਰਸੀ ਹੈ ਨਾ, ਤੇ ਹਿਮਾਚਲ ਵਾਲੀ।
ਹਾਂਜੀ।
ਇਹਦਾ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਸੂਆ ਜੀ।
ਦੂਜੇ ਸੂਏ ਸੂੰਦੀ ਆ ਹਨਾ, ਤੇ ਸਰੀਰ ਪੱਖੋਂ ਵੀ ਬਹੁਤ ਚੰਗੀ ਆ, ਥਣ ਲੇਵੇ ਦੀ ਮਿੱਤਰੋ ਸਾਫ਼।
ਹਾਂਜੀ।
ਮਾੜਾ ਹੱਕੋ ਜਾਂ ਕਰੋ ਟੇਢੀ ਦਿਖਾਇਓ।
ਇਹ ਬਾਰਾਂ ਲੀਟਰ ਦੁੱਧ ਦੱਸਿਆ ਜੀ ਆਪਾਂ ਨੂੰ ਮਾਲਕਾਂ ਨੇ।
ਠੀਕ ਹੈ, ਤੇ ਤੋਰੋ ਜੀ ਇਹ ਵੀ।
ਹਾਂਜੀ।
ਕੱਦ ਮਿੱਤਰੋ ਛੋਟਾ ਹੈ, ਹਿਮਾਚਲ ਵਾਲੀ ਜਰਸੀ ਹੈ, ਕਿਉਂਕਿ ਕਈ ਵਾਰ ਵੀਡੀਓ ਦੇ ਵਿੱਚ ਵੱਡਾ ਦਿਖਾਇਆ ਜਾਂਦਾ, ਫਿਰ ਅਗਲਾ ਆ ਕੇ ਕਹਿੰਦਾ ਵੀ ਭਾਈ ਆਹ ਚੀਜ਼ ਹੈ ਨਹੀਂ ਸੀ। ਛੋਟੇ ਕੱਦ ਦੀ ਹੈ ਤੇ ਦੂਜੇ ਸੂਏ ਮਿੱਤਰੋ ਇਹਨੇ ਸੂਣਾ, ਥਣ ਲੇਵੇ ਦੀ ਸਾਫ਼ ਹੈ। ਕਿੰਨੇ ਕੁ ਦਿਨ ਲੈ ਜੂ ਜੀ?
ਇਹ ਦਿਨਾਂ ਤੇ ਹੀ ਹੈ ਜੀ, ਬਸ ਚਾਰ ਕੁ ਦਿਨ ਕਹਿੰਦੇ ਜੀ ਉਹਦੇ ਜਿੱਦੇ ਲਿਆਂਦੀ ਆਪਾਂ।
ਠੀਕ ਹੈ, ਓਕੇ ਓਕੇ, ਬਸ ਮੇਰਾ ਹਾਂ ਅੰਦਾਜ਼ਾ ਹਨਾ।
ਹਾਂਜੀ। ਆਉਣ ਵਾਲੀ ਇੱਕ ਦੋ ਦਿਨ ਹੀ ਲਊ। ਹਾਂਜੀ।
ਰੰਗ ਮਿੱਤਰੋ ਬਹੁਤ ਸੋਹਣਾ ਹੈ ਤੇ ਥੋੜੇ ਜਿਹੇ ਨੀਰੇ ਪੱਠੇ ਨਹੀਂ ਮਿੱਤਰੋ ਇਹਨੇ ਦੁੱਧ ਦੇ ਦੇਣਾ। ਤੇ ਕੀ ਰੇਟ ਕਰਤਾ ਜੀ ਇਹਦਾ ਫਿਰ?
ਇਹ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ ਆਪਾਂ ਤੇਰਾਂ ਕਿਲੋ।
ਅੜਤਾਲੀ, ਠੀਕ ਹੈ।
ਹਾਂਜੀ।
ਤੇ ਤੀਜੇ ਨੰਬਰ ਤੇ ਮੱਝ, ਕਿਹੜਾ ਸੂਆ ਹੋਊਗਾ ਜੀ ਇਹਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਸੂਈ ਵੀ ਹੈ, ਠੀਕ ਹੈ।
ਹਾਂਜੀ, ਉਹ ਕੱਟਾ ਜੀ ਮਗਰ।
ਮਗਰ ਕੱਟਾ।
ਹਾਂਜੀ, ਵੀਹ ਕੁ ਦਿਨ ਹੋ ਗਏ ਸੂਈ ਨੂੰ।
ਹਾਂ, ਤੋਰੋ ਜੀ ਇਹਨੂੰ ਵੀ ਖੋਲ ਕੇ। ਕਿੰਨਾ ਕੁ ਦੁੱਧ ਹੋਊਗਾ ਜੀ?
ਇਹ ਦਸ ਲੀਟਰ ਆ ਜੀ ਆਪਣਾ।
ਦਸ ਲੀਟਰ,
ਦਸ ਲੀਟਰ ਪੂਰਾ ਜੀ।
ਠੀਕ ਹੈ। ਥਣ ਲੇਵੇ ਦੀ ਮਿੱਤਰੋ ਇਹ ਵੀ ਸਾਫ਼ ਹੈ ਤੇ ਕੱਦ ਕਾਠ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ ਤੇ ਸਿਹਤ ਪੱਖੋਂ ਵੀ ਠੀਕ ਹੈ। ਤੇ ਵੀਹ ਕੁ ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਹੈ।
ਮੋੜ ਲਓ ਜੀ ਬਸ,
ਉਹ ਮੱਝ ਖੋਲ ਲੈਣ ਦੇ।
ਕੋਈ ਗੱਲ ਨਹੀਂ। ਮੁੱਲ ਫਿਰ ਕੀ ਕਰਤਾ ਜੀ ਇਹਦਾ?
ਸਤਾਨਵੇਂ ਦੀ ਦੇ ਦਾਂਗੇ, ਦੇਣ ਲੈਣੀ ਹੈ ਜੀ ਆਪਾਂ।
ਓਕੇ। ਰੇਟ ਥੋੜੇ ਜਿਹੇ ਭੈੜੇ ਨਹੀਂ, ਮੰਦਾ ਥੋੜਾ ਜਿਹਾ ਹੈ, ਰੇਟ ਥੋੜਾ ਜਿਹਾ ਖਤਰਨਾਕ ਹੈ। ਚਲੋ ਕੋਈ ਗੱਲ ਨਹੀਂ, ਜਿਹੜੇ ਦੇ ਵੀ ਭਰਾ ਦੇ ਜੱਚਦਾ। ਅੱਗੇ ਚੌਥੇ ਨੰਬਰ ਤੇ ਹਨਾ, ਇਹ ਸੂਣ ਵਾਲੀ ਜੀ,
ਇਹ ਸੂਣ ਵਾਲੀ।
ਕਿਹੜਾ ਸੂਆ ਹੋਊਗਾ ਜੀ ਇਹਦਾ ਵੀ?
ਇਹ ਤੀਜੇ ਹੋ ਜੀ।
ਤੀਜੇ। ਥਾਂਲੇ ਵੀ ਦੀ ਮਿੱਤਰੋ ਇਹ ਵੀ ਸਾਫ਼ ਹੈ ਤੇ ਤੀਜੇ ਸੂਏ ਸੂਣੀ ਹੈ ਤੇ ਕੱਦ ਕਾਠ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ, ਤੇ ਸਿੰਗਾਂ ਦੀ ਸ਼ੇਪ ਵੀ ਮਿੱਤਰੋ ਸੋਹਣੀ ਹੈ, ਕੁੰਡੇ ਸਿੰਗ। ਤੇ ਇਹਨੂੰ ਵੀ ਆਪਾਂ ਤੋਰ ਕੇ ਦਿਖਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਇਹਦਾ ਇਹਦਾ ਵੀ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤੋਰ ਦੋ ਜੀ, ਤੋਰ ਦੋ, ਲੰਮਾ ਤੋਰ ਦੋ। ਕਿੰਨੇ ਕ ਦਿਨ ਲੈ ਜੂ ਇਹ?
ਤੇ ਦੋ ਤਰੀਕ ਨੂੰ ਦਿਨ ਪੂਰੇ ਹੋਣੇ ਬਾਈ ਇਹਦੇ।
ਦੋ ਤਰੀਕ ਨੂੰ।
ਹਾਂਜੀ, ਕੱਲ੍ਹ ਨੂੰ ਦਿਨ ਪੂਰੇ।
ਕੀ ਮੁੱਲ ਕਰਤਾ ਜੀ ਫਿਰ ਇਹਦਾ?
ਹਾਂਜੀ,
ਮੁੱਲ ਕੀ ਕਰਤਾ?
ਜੀ ਇੱਕ ਪੰਦਰਾਂ ਕਰ ਦੇਂਗੇ ਆਪਾਂ।
ਠੀਕ ਹੈ, ਤੇ ਫੋਨ ਨੰਬਰ ਵੀ ਦੱਸ ਦਿਓ ਫਿਰ ਆਪਾਂ ਬਾਅਦ ਚ ਤੋਰ ਕੇ ਦਿਖਾਵਾਂਗੇ।
ਹਾਂਜੀ, ਅਠਾਨਵੇਂ ਸੱਤ ਸੌ ਸਤਾਈ ਜੀ।
ਅਠਾਨਵੇਂ ਸੱਤ ਸਤਾਈ
ਹਾਂਜੀ, ਤੇਰਾਂ ਦੋ ਸੌ ਪੰਤਾਲੀ ਜੀ।
ਤੇਰਾਂ ਦੋ ਸੌ ਪੰਤਾਲੀ।
ਹਾਂਜੀ।
ਸੋ ਤੋਰ ਕੇ ਦਿਖਾਉਣੇ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਮੋੜ ਲਓ ਜਿਵੇਂ ਬਸ ਬੰਦ ਜੀ। ਸੋ ਸਾਰੇ ਵੀਰਾਂ ਦਾ ਧੰਨਵਾਦ।